ਇਹ ਧੀਆਂ ਭੈਣਾਂ ਦੇ ਆਨੰਦ ਕਾਰਜ ਕਰਦਾ। ਇੰਨੇ ਪ੍ਰੂਫ ਫੜਿਆ, ਆਹ ਦੇਖੋ, ਇੰਨੇ ਪ੍ਰੂਫ ਫੜਿਆ। ਆਹ ਲੈਟਰ ਪੈਡ ਆ, ਮੋਹਰ ਆ ਸਾਡੇ ਚਗੇਰੀਆ ਸਾਹਿਬ ਦੀ ਇਹ ਬੰਦੇ ਕੋਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਖਬਰ ਹੈ bathinda ਤੋਂ, ਜਿੱਥੇ ਇੱਕ ਪਾਠੀ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਉੱਥੋਂ ਦੇ ਲੋਕਾਂ ਦੇ ਵੱਲੋਂ। ਕਿਹਾ ਜਾ ਰਿਹਾ ਹੈ ਕਿ ਇਹ ਪਾਠੀ ਨਾਬਾਲਗ ਲੜਕੀਆਂ ਦੇ ਆਨੰਦ ਕਾਰਜ ਕਰਦਾ ਹੈ ਪੈਸੇ ਲੈ ਕੇ। ਕੀ ਹੈ ਪੂਰਾ ਮਾਮਲਾ, ਕਿੱਥੋਂ ਦਾ ਹੈ ਇਹ ਮਾਮਲਾ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ ਦੇ ਵਿੱਚ, ਦੱਸਦੇ ਹਾਂ ਪੂਰੀ ਜਾਣਕਾਰੀ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ bathinda ਦੇ ਹੰਸਨਗਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਦਾ ਇਹ ਪਾਠੀ ਹੈ, ਜਿਸ ਤੇ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਇਸ ਨੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਭੱਜ ਕੇ ਆਈਆਂ ਸਨ, ਉਹਨਾਂ ਦੇ ਵਿੱਚ ਨਾਬਾਲਗ ਲੜਕੀਆਂ ਵੀ ਸਨ, ਉਹਨਾਂ ਦੇ ਆਨੰਦ ਕਾਰਜ ਕੀਤੇ ਨੇ ਪੈਸੇ ਲੈ ਕੇ। ਇੱਕ ਲੱਖ ਰੁਪਈਆ ਲੈ ਕੇ ਇਹ ਪਾਠੀ ਜਿਹੜਾ ਹੈ ਉਹ ਆਨੰਦ ਕਾਰਜ ਕਰਦਾ ਹੈ ਲੜਕੀਆਂ ਦੇ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਪਾਠੀ ਸਿੰਘ ਦੇ ਵੱਲੋਂ ਨਿਤਨੇਮ ਵੀ ਨਹੀਂ ਕੀਤਾ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸ਼ਾਮ ਤੇ ਸਵੇਰੇ ਨੂੰ ਪਾਠ ਹੁੰਦਾ ਹੈ, ਉਹ ਵੀ ਚਿੱਪ ਲਗਾ ਕੇ ਹੀ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਹ ਵੀ ਗੱਲ ਦੱਸੀ ਗਈ ਲੋਕਾਂ ਦੇ ਵੱਲੋਂ ਕਿ ਦੋ ਸਰੂਪ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਲੋਕਾਂ ਨੇ ਅਪੀਲ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹਨਾਂ ਸਰੂਪਾਂ ਨੂੰ ਇੱਥੋਂ ਚੱਕਿਆ ਜਾਵੇ, ਕਿਉਂਕਿ ਇਹ ਜਿਹੜਾ ਬੰਦਾ ਹੈ ਗੁਰਦੁਆਰਾ ਸਾਹਿਬ ਦਾ ਪਾਠੀ ਬਣਨ ਦੇ ਲਾਇਕ ਹੀ ਨਹੀਂ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਦੂਰੋਂ ਦੂਰੋਂ, ਜਿਵੇਂ ਕਿ ਰਾਜਸਥਾਨ, ਗੰਗਾ ਨਗਰ, ਅਬੋਹਰ ਏਰੀਏ ਤੋਂ ਇਸ ਦੇ ਕੋਲ ਲੜਕੇ ਤੇ ਲੜਕੀਆਂ ਆਉਂਦੇ ਸਨ ਆਨੰਦ ਕਾਰਜ ਦੇ ਲਈ, ਜਿਹੜੇ ਕਿ ਵਿਦ ਪ੍ਰੂਫ ਗੁਰਦੁਆਰਾ ਸਾਹਿਬ ਦੀ ਜਿਹੜੀ ਡਾਇਰੀ ਹੈ, ਜਿਸ ਦੇ ਵਿੱਚੋਂ ਇਹ ਸਰਟੀਫਿਕੇਟ ਦਿੰਦਾ ਸੀ, ਉਸ ਦੇ ਵਿੱਚੋਂ ਮਿਲੇ ਹਨ। ਉੱਥੇ ਹੀ ਲੋਕਾਂ ਦੇ ਵੱਲੋਂ ਭਾਰੀ ਰੋਸ ਕੀਤਾ ਜਾ ਰਿਹਾ ਹੈ ਇਸ pathi singh ਦੇ ਉੱਪਰ, ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਬੁਲਾਇਆ ਗਿਆ। ਇਸ ਮੌਕੇ ਤੇ ਪ੍ਰਸ਼ਾਸਨ ਨੇ ਕੀ ਕਿਹਾ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ। ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇੱਦਾਂ ਦੇ ਲੋਕਾਂ ਤੇ ਸਖਤ ਕਾਰਵਾਈ ਹੋਵੇ ਤੇ ਇਹਨਾਂ ਨੂੰ ਅਕਲ ਆ ਸਕੇ।
ਉਰੇ ਆਓ ਜੀ, ਇੱਥੇ ਆਓ।
ਜਿਹੜੀ ਜਿਹੜੀ ਚੀਜ਼ ਇਹਦੇ ਤੋਂ ਬਰਾਮਦ ਹੋਈ ਹੈ, ਉਹ ਨਾਲ ਲੈ ਕੇ ਆ ਜਾਓ।
ਹਾਂਜੀ ਵਾਹਿਗੁਰੂ, ਹਾਂਜੀ।
ਇਹਨੂੰ ਮੈਂ ਲੈ ਚੱਲਦਾ ਥਾਣੇ, ਜੋ ਕਾਰਵਾਈ ਕਰਾਣੀ ਇਹਨੇ ਤੇ ਕਰਾ ਦਿਓ।
ਹਾਂਜੀ, ਬਸ ਠੀਕ ਹੈ, ਚਲੋ ਬਾਹੋ ਜੀ, ਬਾਹੋ ਜੀ। ਚਲੋ ਠੀਕ ਹੈ ਜੀ।
ਆ ਬੈਠਣ ਵਾਲੀ ਅਸੀਂ ਨਹੀਂ ਬੈਠਣ ਨਹੀਂ ਮਹਾਰਾਜ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।